ਸ਼ਰਾਬ ਪੀਣ ਵਾਲਿਆਂ ਦੇ ਲਈ ਵੱਡੀ ਖਬਰ ਹੈ। ਜਾਣਕਾਰੀ ਮੁਤਾਬਕ ਹੁਣ ਸ਼ਰਾਬ ਪੀਣ ਵਾਲਿਆਂ ਨੂੰ ਮੌਜਾਂ ਲੱਗਣ ਵਾਲੀਆਂ ਨੇ, ਕਿਉਂਕਿ ਹੁਣ ਸ਼ਰਾਬ ਦੀ ਬੋਤਲ ਲੈਣ ਦੇ ਲਈ ਉਹਨਾਂ ਨੂੰ ਠੇਕੇ ਤੇ ਜਾਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਆਨਲਾਈਨ ਵੀ ਹੁਣ ਸ਼ਰਾਬ ਉਹਨਾਂ ਦੇ ਘਰ ਪਹੁੰਚ ਜਾਵੇਗੀ। ਭਾਰਤ ਵਿੱਚ ਤੁਹਾਨੂੰ ਜੋ ਕੁਝ ਵੀ ਚਾਹੀਦਾ ਹੈ, ਚਾਹੇ ਉਹ ਘਰੇਲੂ ਕਰਿਆਨੇ ਦਾ ਸਮਾਨ ਹੋਵੇ ਜਾਂ ਭੋਜਨ ਹੋਵੇ, ਤੁਸੀਂ ਆਨਲਾਈਨ ਆਰਡਰ ਕਰ ਸਕਦੇ ਹੋ। ਇਹ ਤੁਹਾਡੇ ਘਰ ਤੁਰੰਤ ਡਿਲੀਵਰੀ ਵੀ ਹੋ ਜਾਂਦੀ ਹੈ। ਪਰ ਇੱਕ ਚੀਜ਼ ਹੈ ਜੋ ਆਨਲਾਈਨ ਆਰਡਰ ਕਰਨ ਤੇ ਬਹੁਤ ਘੱਟ ਮਿਲਦੀ ਹੈ ਤੇ ਉਹ ਹੈ ਸ਼ਰਾਬ। ਪਰ ਹੁਣ ਸ਼ਰਾਬ ਪੀਣ ਵਾਲਿਆਂ ਦੇ ਲਈ ਇਹ ਖੁਸ਼ਖਬਰੀ ਹੈ। ਇਹ ਖੁਸ਼ਖਬਰੀ ਕੇਰਲ ਤੋਂ ਆਈ ਹੈ। ਹੁਣ ਤੁਸੀਂ ਆਪਣੇ ਮੋਬਾਈਲ ਤੇ ਕਲਿੱਕ ਕਰਕੇ ਘਰ ਬੈਠੇ ਸ਼ਰਾਬ ਆਰਡਰ ਕਰ ਸਕਦੇ ਹੋ। ਕੇਰਲ ਸਟੇਟ ਬੈਵਰੇਜ ਕਾਰਪੋਰੇਸ਼ਨ ਦੀ ਐਮਡੀ ਹਰਸ਼ਿਤਾ ਅਟਾਲੂਰੀ ਨੇ ਸਰਕਾਰ ਨੂੰ ਆਨਲਾਈਨ ਸ਼ਰਾਬ ਦੀ ਵਿਕਰੀ ਦੇ ਲਈ ਇੱਕ ਵਿਸਤ੍ਰਿਤ ਸਿਫਾਰਿਸ਼ ਸੌਂਪੀ ਹੈ। ਇਸ ਕਦਮ ਦਾ ਉਦੇਸ਼ ਰਾਜ ਦੇ ਮਾਲੀਏ ਨੂੰ ਵਧਾਉਣਾ ਹੈ ਤੇ ਬੇਵਕੋ ਨੂੰ ਇਸ ਤੋਂ ਦੋ ਹਜ਼ਾਰ ਕਰੋੜ ਰੁਪਏ ਤੱਕ ਦੀ ਕਮਾਈ ਹੋਣ ਦੀ ਉਮੀਦ ਹੈ। ਜਾਣਕਾਰੀ ਮੁਤਾਬਕ ਹਰਸ਼ਿਤਾ ਨੇ ਕਿਹਾ ਕਿ Swiggy ਸਣੇ ਕਈ ਆਨਲਾਈਨ ਡਿਲੀਵਰੀ ਪਲੇਟਫਾਰਮ ਇਸ ਸੇਵਾ ਦੇ ਵਿੱਚ ਦਿਲਚਸਪੀ ਦਿਖਾ ਰਹੇ ਨੇ। ਤਿੰਨ ਸਾਲ ਪਹਿਲਾਂ ਵੀ ਬੇਵਕੋ ਨੇ ਸਰਕਾਰ ਤੋਂ ਆਨਲਾਈਨ ਵਿਕਰੀ ਦੇ ਲਈ ਇਜਾਜ਼ਤ ਮੰਗੀ ਸੀ, ਪਰ ਉਸ ਸਮੇਂ ਇਸ ਨੂੰ ਹਰੀ ਝੰਡੀ ਨਹੀਂ ਮਿਲੀ ਸੀ। ਹੁਣ ਸਿਰਫ ਤੇਈ ਸਾਲ ਤੋਂ ਵੱਧ ਉਮਰ ਦੇ ਲੋਕ ਹੀ ਆਨਲਾਈਨ ਆਰਡਰ ਕਰ ਸਕਣਗੇ ਤੇ ਇਸੇ ਲਈ ਉਹਨਾਂ ਨੂੰ ਉਮਰ ਦਾ ਸਬੂਤ ਦੇਣਾ ਪਵੇਗਾ। ਬੇਵਕੋ ਦਾ ਪ੍ਰਸਤਾਵ ਹੈ ਕਿ ਘੱਟ ਐਲਕੋਹਲ ਵਾਲੀ ਸ਼ਰਾਬ ਸੈਲਾਨੀਆਂ ਸਣੇ ਹਰ ਕਿਸੇ ਦੇ ਲਈ ਉਪਲਬਧ ਹੋਣੀ ਚਾਹੀਦੀ ਹੈ ਤੇ ਵਿਦੇਸ਼ੀ ਬਣੀ ਬੀਅਰ ਦੀ ਵਿਕਰੀ ਦੀ ਵੀ ਆਗਿਆ ਹੋਣੀ ਚਾਹੀਦੀ ਹੈ। ਆਨਲਾਈਨ ਵਿਕਰੀ ਕੁਝ ਸ਼ਰਤਾਂ ਦੇ ਅਧੀਨ ਕੀਤੀ ਜਾਣੀ ਹੈ ਤਾਂ ਜੋ ਸੁਰੱਖਿਆ ਤੇ ਜ਼ਿੰਮੇਵਾਰੀ ਦੋਵੇਂ ਯਕੀਨੀ ਬਣਾਏ ਜਾ ਸਕਣ। ਇਸੇ ਦੌਰਾਨ ਹੀ ਕੇਰਲ ਸਰਕਾਰ ਨੇ ਵਾਤਾਵਰਣ ਸੁਰੱਖਿਆ ਦੇ ਲਈ ਇੱਕ ਵਿਲੱਖਣ ਕਦਮ ਚੁੱਕਿਆ ਹੈ। ਹੁਣ ਬੇਵਕੋ ਆਊਟਲੈਟਾਂ ਤੋਂ ਸ਼ਰਾਬ ਖਰੀਦਣ ਵੇਲੇ ਤੁਹਾਨੂੰ ਪਲਾਸਟਿਕ ਜਾਂ ਕੱਚ ਦੀਆਂ ਬੋਤਲਾਂ ਤੇ ਵੀਹ ਰੁਪਏ ਵਾਧੂ ਦੇਣੇ ਪੈਣਗੇ, ਜੋ ਬੋਤਲ ਵਾਪਸ ਕਰਨ ਤੇ ਵਾਪਸ ਕਰ ਦਿੱਤੇ ਜਾਣਗੇ। ਇਹ ਪਹਿਲ ਸਤੰਬਰ ਤੋਂ ਤਿਰੂਵਨੰਤਪੁਰਮ ਅਤੇ ਕੰਨੂਰ ਦੇ ਵਿੱਚ ਕਲੀਨ ਕੇਰਲ ਕੰਪਨੀ ਦੇ ਨਾਲ ਸਾਂਝੇਦਾਰੀ ਦੇ ਵਿੱਚ ਇੱਕ ਪਾਇਲਟ ਪ੍ਰੋਜੈਕਟ ਵਜੋਂ ਸ਼ੁਰੂ ਹੋਵੇਗੀ। ਆਬਕਾਰੀ ਵਿਭਾਗ ਨੇ ਸਪਸ਼ਟ ਕੀਤਾ ਹੈ ਕਿ ਅੱਠ ਸੌ ਤੋਂ ਵੱਧ ਦੀ ਕੀਮਤ ਵਾਲੀ ਸ਼ਰਾਬ ਹੁਣ ਸਿਰਫ ਕੱਚ ਦੀਆਂ ਬੋਤਲਾਂ ਦੇ ਵਿੱਚ ਹੀ ਵੇਚੀ ਜਾਵੇਗੀ। ਨਾਲ ਹੀ ਇਹਨਾਂ ਸਾਰੀਆਂ ਬੋਤਲਾਂ ਤੇ ਕਿਊ ਆਰ ਕੋਡ ਲਗਾਇਆ ਜਾਵੇਗਾ ਤਾਂ ਜੋ ਬੋਤਲ ਦੀ ਟਰੈਕਿੰਗ ਤੇ ਵਾਪਸੀ ਪ੍ਰਕਿਰਿਆ ਆਸਾਨ ਹੋ ਸਕੇ। ਸਰਕਾਰ ਨੂੰ ਇਹ ਉਮੀਦ ਹੈ ਕਿ ਇਸ ਦੇ ਨਾਲ ਪਲਾਸਟਿਕ ਦੇ ਕੂੜੇ ਦੇ ਵਿੱਚ ਕਾਫੀ ਕਮੀ ਆਵੇਗੀ ਤੇ ਵਾਤਾਵਰਣ ਨੂੰ ਬਹੁਤ ਲਾਭ ਹੋਵੇਗਾ। ਤੁਹਾਨੂੰ ਦੱਸ ਦਈਏ ਕਿ ਇਹ ਆਨਲਾਈਨ ਜੋ ਸ਼ਰਾਬ ਦੀ ਵਿਕਰੀ ਸ਼ੁਰੂ ਹੋਣ ਲੱਗੀ ਹੈ, ਇਹ ਸਿਰਫ ਕੇਰਲ ਦੇ ਵਿੱਚ ਹੋਣ ਲੱਗੀ ਹੈ, ਕਿਉਂਕਿ ਵੱਡੀ ਗਿਣਤੀ ਵਿੱਚ ਦੇਸ਼ ਭਰ ਦੇ ਵਿੱਚ ਲੋਕ ਐਲਕੋਹਲ ਦੀ ਵਰਤੋਂ ਕਰਦੇ ਨੇ, ਸ਼ਰਾਬ ਪੀਂਦੇ ਨੇ, ਪਰ ਕੇਰਲ ਦੇ ਵਿੱਚ ਹੀ ਇਹ ਆਨਲਾਈਨ ਡਿਲੀਵਰੀ ਹੋਣੀ ਸ਼ੁਰੂ ਹੋ ਸਕਦੀ ਹੈ, ਕਿਉਂਕਿ ਅੰਦਾਜ਼ਾ ਲਗਾਇਆ ਗਿਆ ਹੈ ਕਿ ਇਸ ਦੇ ਨਾਲ ਦੋ ਹਜ਼ਾਰ ਕਰੋੜ ਤੱਕ ਦਾ ਉਹਨਾਂ ਨੂੰ ਫਾਇਦਾ ਹੋ ਸਕਦਾ ਹੈ ਤੇ ਨਾਲ ਹੀ ਡਿਲੀਵਰੀ ਵਾਲਿਆਂ ਨੂੰ ਵੀ ਇਸ ਦਾ ਫਾਇਦਾ ਹੋਵੇਗਾ। ਹਾਲਾਂਕਿ ਬਾਕੀ ਸੂਬਿਆਂ ਦੇ ਵਿੱਚ ਆਨਲਾਈਨ ਸ਼ਰਾਬ ਨੂੰ ਲੈ ਕੇ ਅਜੇ ਤੱਕ ਕੋਈ ਵੀ ਨਾ ਤਾਂ ਕੋਈ ਅਧਿਕਾਰਤ ਤੌਰ ਤੇ ਪੁਸ਼ਟੀ ਹੋਈ ਹੈ ਤੇ ਨਾ ਕੋਈ ਬਿਆਨ ਆਇਆ, ਪਰ ਕੇਰਲ ਸਰਕਾਰ ਦੇ ਵੱਲੋਂ ਆਨਲਾਈਨ ਜੋ ਸ਼ਰਾਬ ਦੀ ਵਿਕਰੀ ਆ ਉਹ ਸ਼ੁਰੂ ਕੀਤੀ ਜਾਵੇਗੀ ਤੇ ਨਾਲ ਹੀ ਕੱਚ ਦੀਆਂ ਬੋਤਲਾਂ ਨੂੰ ਲੈ ਕੇ ਵੀ ਉਹਨਾਂ ਨੇ ਕਿਹਾ ਕਿ ਜੇਕਰ ਵਾਪਸ ਕਰੋਗੇ ਤਾਂ ਤੁਹਾਡੇ ਪੈਸੇ ਵਾਪਸ ਕਰ ਦਿੱਤੇ ਜਾਣਗੇ। ਪਰ ਇੱਕ ਉਮਰ ਹੱਦ ਵੀ ਨਿਰਧਾਰਤ ਕੀਤੀ ਗਈ ਕਿ ਤੇਈ ਸਾਲ ਤੋਂ ਵੱਧ ਉਮਰ ਤੱਕ ਦੇ ਜਿਹੜੇ ਲੋਕ ਨੇ ਉਹੀ ਸ਼ਰਾਬ ਆਨਲਾਈਨ ਖਰੀਦ ਸਕਣਗੇ।